ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕੀ ਘਟਨਾ ਹੋਈ ਤੁਹਾਡੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਮੈਂ ਮਾਛੀਵਾੜਾ ਸਾਹਿਬ ਤੇ ਬਲਵਿੰਦਰ ਕੌਰ ਬੋਲ ਰਹੀ ਹਾਂ। ਇਹ ਚਰਨ ਕਮਲ ਸਾਹਿਬ ਨੂੰ ਸੇਵਾ ਲਈ ਜਾਂਦੀ ਸੀ ਰੋਜ਼ਾਨਾ, ਤੇ ਸਵੇਰੇ ਮੈਂ 5 ਵਜੇ ਸੇਵਾ ਤੇ ਗਈ। ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਮੈਂ ਲੰਗਰ ਵਿੱਚ ਭਾਂਡੇ ਸੇਵਾ ਕਰਨ ਚਲੀ ਜਾਂਦੀ ਸੀ ਤੇ ਉੱਧਰੋਂ ਸੰਗਤ ਆ ਗਈ ਤਰਨਤਾਰਨ ਸਾਹਿਬ ਤੇ ਦੋ ਤਿੰਨ ਬੱਸਾਂ ਆ ਗਈਆਂ। ਤੇ ਮੈਂ ਜਦ ਮੈਂ ਇੱਧਰੋਂ ਅੰਦਰੋਂ ਨਿਕਲ ਰਹੀ ਸੀ ਸੇਵਾ ਕਰਕੇ, ਤੇ ਦਰਵਾਜ਼ੇ ਲੰਗਰ ਦੇ ਬੰਦ ਸਨ ਤੇ ਮੈਂ ਦਰਵਾਜ਼ੇ ਖੋਲ੍ਹ ਦਿੱਤੇ ਤੇ ਸੰਗਤ ਉਤਰ ਕੇ ਬੱਸਾਂ ਤੇ ਅੰਦਰ ਪ੍ਰਸ਼ਾਦਾ ਛਕਣ ਆ ਗਈ। ਤੇ ਉਸ ਤੋਂ ਬਾਅਦ ਸੰਗਤ ਬੈਠ ਕੇ ਆਪੇ ਪਲੇਟਾਂ ਲੈ ਕੇ, ਇੱਕ ਬੇਟਾ ਆਇਆ ਉੱਧਰੋਂ, ਮੈਂ ਉਹਨੂੰ ਕਿਹਾ, ਬੇਟੇ ਟਾਟ ਵਿਛਾ ਦੇ, ਸੰਗਤ ਥੱਲੇ ਬੈਠ ਗਈ। ਸੰਗਤ ਨੇ ਆਪਣੇ ਹੀ ਕੋਲੋਂ ਪਰੌਂਠੇ ਕੱਢ ਕੇ ਆਪ ਛਕਣ ਲੱਗ ਪਏ। ਇੱਧਰੋਂ ਹੈੱਡ ਗ੍ਰੰਥੀ ਬਾਬਾ ਜੀ ਆ ਰਹੇ ਸੀ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਬਾਬਾ ਜੀ ਬੇਨਤੀ ਹੈ, ਸੰਗਤ ਪ੍ਰਸ਼ਾਦਾ ਛਕਣ ਆ ਗਈ, ਬਾਹਰੋਂ ਬੱਸਾਂ ਆਈਆਂ ਨੇ। ਕਹਿੰਦੇ ਕੋਈ ਗੱਲ ਨਹੀਂ, ਮੈਂ ਅੰਦਰ ਜਾ ਕੇ ਪ੍ਰਸ਼ਾਦ ਲਾਉਣਾ ਦੇਖਦਾ। ਤੇ ਜਦ ਬਾਬਾ ਜੀ ਨੇ ਦੇਖਿਆ ਦਾਲ ਦੇ ਵਿੱਚ ਹਿਲਾਏ, ਕੜਛੇ ਮਾਰੇ ਤੇ ਪ੍ਰਸ਼ਾਦਾ ਨਹੀਂ ਤਿਆਰ ਸੀ। ਤੇ ਸੰਗਤ ਨੂੰ ਮੈਂ ਜ਼ਬਰਦਸਤੀ ਥੋੜ੍ਹਾ ਕਿਹਾ ਵੀ ਹਾਂ ਪ੍ਰਸ਼ਾਦਾ ਤੁਸੀਂ ਛਕਾ। ਉਹਨਾਂ ਨੇ ਆਪਣੇ ਕੋਲੋਂ ਹੀ ਕੱਢ ਕੇ ਪ੍ਰਸ਼ਾਦਾ ਛਕ ਲਿਆ ਤੇ ਇੱਕ ਮੇਰੇ ਪਰੌਂਠਾ ਮੈਨੂੰ ਵੀ ਦੇ ਦਿੱਤਾ ਤੇ ਚਾਹ ਤੇ ਅਚਾਰ ਮੰਗਿਆ। ਇਹ ਉਸ ਤੋਂ ਇੰਨਾ ਹੋਣ ਤੋਂ ਬਾਅਦ ਪਿਆਰਾ ਸਰੂਪ ਸਿੰਘ ਖੂਹ ਸਾਹਿਬ ਤੋਂ ਦੌੜ ਕੇ ਆਇਆ। ਖੂਹ ਸਾਹਿਬ ਤੋਂ ਆ ਕੇ ਮੇਰੇ ਨਾਲ ਬਹਿਸ ਕਰਨ ਲੱਗਾ, ਤੂੰ ਕੌਣ ਆ ਸੰਗਤ ਬਿਠਾਉਣ ਵਾਲੀ? ਮੈਂ ਕਿਹਾ, ਬਾਬਾ ਜੀ, ਮੈਂ ਸੰਗਤ ਨੂੰ ਨਹੀਂ ਬਿਠਾਇਆ, ਸੰਗਤ ਆਪ ਹੀ ਆ ਕੇ ਅੰਦਰ ਬੈਠ ਗਈ ਪਲੇਟਾਂ ਲੈ ਕੇ। ਤੇ ਬੇਨਤੀ ਕਰੀ ਆ ਬਾਬਾ ਜੀ ਨੂੰ, ਬਾਬਾ ਜੀ ਪ੍ਰਸ਼ਾਦਾ ਛਕਾ ਦਿਓ, ਸੰਗਤ ਆਈ। ਤੇ ਬਾਬਾ ਜੀ ਨੇ ਅੰਦਰ ਜਾ ਕੇ ਪੁੱਛਿਆ, ਇਹਨਾਂ ਨੇ ਬੋਲਿਆ ਅੱਗੋਂ ਤੇ ਅਸੀਂ ਨਹੀਂ ਹਜੇ ਛਕਾਉਣਾ। ਤੇ ਅੱਧੀ ਸੰਗਤ ਇਸ ਤਰ੍ਹਾਂ ਹੀ ਪਲੇਟਾਂ ਰੱਖ ਕੇ ਚਲੀ ਗਈ। ਅੱਧੀ ਸੰਗਤ ਆਪਣੇ ਪਰੌਂਠੇ ਕੱਢ ਕੇ ਜਿੰਨੇ ਲਿਆਂਦੇ ਸੀ ਇੱਕ ਇੱਕ ਪਰੌਂਠਾ ਆਪਣਾ ਛਕ ਕੇ ਚਾਹ ਪਾਣੀ ਦੇ ਨਾਲ।
ਇਹ ਗੱਲ ਤੁਹਾਨੂੰ ਮਾਤਾ ਜੀ ਕਿਹਨੇ ਕਹੀ ਆ ਵੀ ਅਸੀਂ ਨਹੀਂ ਪ੍ਰਸ਼ਾਦਾ ਛਕਾਉਣਾ ਹੈਗਾ ਜੀ?
ਇਹ ਅੰਦਰੋਂ ਇਹਨੇ ਲਾਂਗਰੀ ਪੰਮੇ ਨੇ ਜਵਾਬ ਦਿੱਤਾ, ਅਸੀਂ ਪ੍ਰਸ਼ਾਦਾ ਨਹੀਂ ਹਜੇ ਛਕਾਉਣਾ।
ਨਹੀਂ, ਇਸ ਨੇ ਕਿਸ ਗੱਲੋਂ ਜਵਾਬ ਦਿੱਤਾ, ਮਤਲਬ ਕਿ ਕੋਈ
ਹਜੇ ਟਾਈਮ ਨਹੀਂ ਹੋਇਆ, ਇਹਨਾਂ ਨੇ ਬਾਬਾ ਜੀ ਨੂੰ ਜਵਾਬ ਇਹ ਦਿੱਤਾ ਹੈੱਡ ਗ੍ਰੰਥੀ ਨੇ।
ਨਹੀਂ, ਟਾਈਮ ਦਾ ਮਤਲਬ ਕੀ ਆ, ਉੱਥੇ ਤਾਂ ਜਦੋਂ ਕੋਈ ਸੰਗਤ ਆ ਜਾਵੇ, ਉਹ ਤਾਂ ਜਦੋਂ ਸੰਗਤ ਕੋਈ ਆ ਗਈ ਉਹਨੂੰ ਪ੍ਰਸ਼ਾਦਾ ਛਕਾਉਂਦਾ ਤਾਂ ਆਪਣਾ ਪਹਿਰੇਦਾਰ ਤੇ ਫਰਜ਼ ਬਣਦਾ। ਉਹ ਇਹਨਾਂ ਨੇ ਕਿਉਂ ਇੱਦਾਂ ਕਿਹਾ ਜੀ?
ਇਹ ਇਹਨਾਂ ਨੇ ਆਪਣੇ ਟਾਈਮ ਬੰਨੇ ਹੋਏ ਆ। ਤੇ ਬਾਬਾ ਜੀ ਮੁੜ ਗਏ ਹੈੱਡ ਗ੍ਰੰਥੀ। ਤੋਂ ਬਾਅਦ ਇਹਨਾਂ ਨੇ ਕਿ ਸਾਰੇ ਇਕੱਠੇ ਹੋ ਗਏ। ਇਹਨਾਂ ਨੇ ਮੈਨੇਜਰ ਸਾਹਿਬ ਨੂੰ ਫੋਨ ਕਰਿਆ, ਮੈਨੇਜਰ ਸਾਹਿਬ ਦੇ ਉਹਦੀ ਪਤਨੀ ਆ ਗਈ, ਸਰੂਪ ਸਿੰਘ ਦੀ ਪਤਨੀ ਤਵੀ ਤੋਂ ਉੱਠ ਕੇ ਆ ਗਈ, ਪ੍ਰਸ਼ਾਦੇ ਆਏ ਨਾ, ਪ੍ਰਸ਼ਾਦਾ ਬਣਾਉਂਦੀ ਹੁੰਦੀ ਸੀ। ਤੇ ਬਿੰਦਰ ਕੌਰ, ਗੁਰਵਿੰਦਰ ਕੌਰ ਦੋਨੋਂ ਭੈਣਾਂ ਉੱਠ ਕੇ ਆ ਗਈਆਂ। ਤਵੀ ਤੋਂ ਉੱਠ ਕੇ ਆ ਕੇ ਉਹਨਾਂ ਨੇ ਮੈਨੂੰ ਧੱਕੇ ਦੇ ਕੇ ਥੱਲੇ ਸੁੱਟਿਆ ਪਹਿਲਾਂ ਤਾਂ।
ਉਹ ਆਪਣੀ ਡਿਊਟੀ ਤੇ ਬੈਠੀ ਸੀ ਉਸ ਟਾਈਮ ਮਾਤਾ ਜੀ, ਜਿਸ ਟਾਈਮ ਉਹ ਉੱਠ ਕੇ ਆਈਆਂ ਉੱਥੋਂ?
ਹਾਂ ਜੀ, ਆਪਣੀ ਡਿਊਟੀ ਤੇ ਬੈਠੀਆਂ ਸੀ। ਉੱਥੋਂ ਉੱਠ ਕੇ ਆ ਕੇ ਧੱਕੇ ਮਾਰ ਕੇ ਥੱਲੇ ਸਿੱਟ ਦਿੱਤਾ।
ਤੇ ਉਸ ਤੋਂ ਬਾਅਦ ਮੈਂ ਖੜੀ ਹੋ ਗਈ। ਉੱਠ ਕੇ ਫਿਰ ਸੰਗਤ ਜਿਹੜੀ ਬਾਹਰਲੀ ਸੀ ਤਰਨਤਾਰਨ ਸਾਹਿਬ ਤੇ ਆਈ, ਉਹਨਾਂ ਨੇ ਛਡਾਇਆ, ਤੁਸੀਂ ਮਾਰ ਕਿਉਂ ਰਹੇ ਆ ਅਸੀਂ ਸਾਡੇ ਪ੍ਰਸ਼ਾਦੇ ਪਿੱਛੇ? ਤੇ ਸੰਗਤ ਛਡਾਉਂਦੀ ਰਹੀ, ਪਰ ਇਹਨਾਂ ਨੇ ਮੈਨੂੰ ਛੱਡਿਆ ਨਹੀਂ। ਇਕੱਠੇ ਹੋ ਕੇ ਉੱਥੇ ਧੱਕੇ ਦੇ ਕੇ ਛੱਡ ਕੇ ਉਸ ਤੋਂ ਬਾਅਦ ਮੈਨੂੰ ਖਿੱਚ ਕੇ ਬਿੰਦਰ ਦੋਨਾਂ ਤੇ ਗੁਰਵਿੰਦਰ ਦੋਨਾਂ ਬਾਹਾਂ ਤੇ ਫੜ ਕੇ ਪਿੱਛੇ ਤੋਂ ਮੇਜਰ ਸਾਹਿਬ ਦੇ ਘਰ ਆਈ ਤੇ ਪਿਆਰੇ ਸਿੰਘ ਦੇ ਘਰ ਵਾਲੀ ਪਿੱਛੇ ਤੋਂ ਮੇਰੇ ਗੋਡੇ ਲੱਤਾਂ ਮਾਰਦੇ ਗਏ ਤੇ ਮੈਨੂੰ ਪਿਛਲੇ ਦਫ਼ਤਰ ਦੇ ਵਿੱਚ ਕੁੰਡਾ ਲਾਇਆ, ਉੱਥੇ ਮਾਰਿਆ ਬਹੁਤ ਜ਼ਿਆਦਾ ਜ਼ਬਰਦਸਤ ਮੇਰੇ ਤੇ ਹਮਲਾ ਕੀਤਾ ਉਹਨਾਂ ਨੇ ਇਕੱਠੇ ਹੋ ਕੇ। ਪਿਆਰਾ ਸਿੰਘ ਵੀ, ਸਰੂਪ ਸਿੰਘ ਅੰਦਰ ਸੀਗੇ ਤੇ ਉੱਥੇ ਹੀ ਸਾਰੇ ਸੀਗੇ, ਮਾਰਨ ਲੱਗੇ। ਮੇਜਰ ਸਾਹਿਬ ਵੀ ਉੱਥੇ ਸੀ ਫਿਰ ਤੇ ਇਹਨਾਂ ਦੀਆਂ ਫੈਮਲੀਆਂ ਵੀ ਉੱਥੇ ਸੀ। ਤੇ ਜੇ ਦਰਵਾਜ਼ਾ ਤੋੜ ਕੇ ਮੈਂ ਪੈਰ ਮਾਰਿਆ, ਲੱਤ ਮਾਰ ਕੇ ਅੰਦਰੋਂ ਸ਼ੀਸ਼ੇ ਦਾ ਦਰਵਾਜ਼ਾ ਤੋੜ ਕੇ ਗੇਟ ਤੋਂ ਬਾਹਰ ਆਈ, ਕਿਉਂਕਿ ਗੇਟ ਤਾਂ ਕਰਕੇ ਖੁੱਲ੍ਹ ਗਿਆ ਸੀ, ਜਿਹੜੀ ਸੰਗਤ ਛਡਾ ਰਹੀ ਸੀ ਤਰਨਤਾਰਨ ਸਾਹਿਬ ਦੀ, ਇਹਨਾਂ ਨੇ ਛੱਡਿਆ ਨਹੀਂ, ਉਹ ਛਡਾ ਰਹੇ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਸੰਗਤ ਹਾਰ ਕੇ ਜਾਂ ਇਹਨਾਂ ਨੇ ਸੰਗਤ ਨੂੰ ਵੀ ਧੱਕੇ ਦਿੱਤੇ। ਸੰਗਤ ਨੇ ਨਿਕਲ ਕੇ ਬਾਹਰ ਦਰਵਾਜ਼ਾ ਖੋਲ੍ਹਿਆ, ਬੱਸਾਂ ਲੈ ਕੇ ਚਲੇ ਗਈ।
ਤੇ ਮੈਨੇਜਰ ਸਾਹਿਬ ਦੇ ਦਾ ਬਿਆਨ ਇਹ ਨੇ ਮੇਰੇ ਕੋਲ, ਮੈਨੂੰ ਉਹਨਾਂ ਨੇ ਜਦ ਮੈਂ ਪੁੱਛਿਆ ਕਿ ਤੁਸੀਂ ਬੀਬੀ ਦੀ ਕੁੱਟਮਾਰ ਕੀਤੀ ਹੈ, ਉਹ ਕਹਿੰਦਾ ਕਿ ਸਾਡੇ ਕੋਲ ਵੀਡੀਓ ਆ, ਵੀਡੀਓ ਸਾਨੂੰ ਦਿਖਾ ਕੇ ਕਹਿੰਦੇ ਵੀ ਦੇਖੋ ਬੀਬੀ ਜਾ ਰਹੀ ਹੈ ਭਲੀ ਚੰਗੀ, ਵੀ ਇੱਦਾਂ ਦਾ ਤਾਂ ਕੋਈ ਗੱਲ ਹੈ ਨਹੀਂ ਗੀ। ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਦਫ਼ਤਰ ਦੀ ਵੀਡੀਓ ਦਿਖਾਓ, ਉਹ ਕਹਿੰਦੇ ਸਾਡੇ ਕੋਲ ਹੈ ਨਹੀਂ ਗੀ। ਤੇ ਤੁਸੀਂ ਇਸ ਬਾਰੇ ਸਾਨੂੰ ਕੁਝ ਚਾਨਣਾ ਪਾਓ ਮਾਤਾ ਜੀ।
ਇਹ ਦਫ਼ਤਰ ਦੀ ਵੀਡੀਓ ਤਾਂ ਇਹਨਾਂ ਨੇ ਕੱਟ ਦਿੱਤੀ ਸੀਗੀ।
ਹਾਂਜੀ।
ਪਰ ਦਫ਼ਤਰ ਦੀ ਵੀਡੀਓ ਕੱਟ ਕੇ ਇਹਨਾਂ ਨੇ ਤਾਂ ਮੇਰੀ ਮਾਰ ਕੁੱਟ ਕੀਤੀ। ਇਹਨਾਂ ਨੇ ਪਹਿਲੀ ਸਾਜ਼ਿਸ਼ ਰਚੀ ਹੋਈ ਸੀਗੀ। ਤੇ ਮੈਂ ਤੱਤੇ ਘਾਹ ਬਾਹਰ ਇਹਨਾਂ ਨੂੰ ਅੰਦਰੋਂ ਬਾਹਰੋਂ ਕੁੰਡਾ ਲਾ ਕੇ ਭੱਜੀ ਤੇ ਤਕਲੀਫ ਬਹੁਤ ਸੀ ਮੈਨੂੰ।
ਹਾਂਜੀ।
ਭੱਜ ਕੇ ਜਾ ਕੇ ਕੋਈ ਰਾਹੀ ਜਾ ਰਿਹਾ ਸੀ, ਉਸ ਬੱਚੇ ਨੂੰ ਹੱਥ ਕੀਤਾ, ਆਪਣੇ ਬੱਚੇ ਨੂੰ ਘੁਮਾਉਂਦਾ ਜਾਂਦਾ ਸੀ ਵੀ ਮੈਨੂੰ ਬਹੁਤ ਮਾਰ ਕਟਾਈ ਕਰੀ ਹੈ, ਮੈਨੂੰ ਸਕੂਟਰੀ 'ਤੇ ਬਿਠਾ ਕੇ ਮੈਨੂੰ ਸਾਡੇ ਘਰਦਿਆਂ ਕੋਲ ਪਹੁੰਚਾ ਦਿਓ। ਉਹਨਾਂ ਨੇ ਪਤਾ ਨਹੀਂ ਕਿਹੜੀ ਗੱਡੀ ਦੇ ਵਿੱਚ ਮੈਨੂੰ ਕਿੱਥੇ ਕਿਵੇਂ ਪਹੁੰਚਾਇਆ ਤੇ ਮੇਰੇ ਬਹੁਤ ਤਕਲੀਫ ਸੀ ਮੈਨੂੰ।
ਜਿਹੜੀ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੀ ਲਿਖਤੀ ਦਰਖਾਸਤ ਦਿੱਤੀ ਸੀ ਕੋਈ ਉਹਨਾਂ ਦੇ ਖਿਲਾਫ, ਮਤਲਬ ਕਿ ਜਿੱਦਾਂ ਤੁਹਾਡੀ ਕੁੱਟਮਾਰ ਹੋਈ ਆ?
ਦਿੱਤੀ ਹੈ ਦਰਖਾਸਤ ਅਸੀਂ, ਕੋਈ ਸਾਡੀ ਪੜਤਾਲ ਨਹੀਂ ਹੋ ਰਹੀ।
ਤੇ ਤੁਸੀਂ ਕਦੇ ਡੀਐਸਪੀ ਸਾਹਿਬ ਨੂੰ ਮਿਲੇ ਹੋ, ਆਪਣੇ ਸਮਰਾਲਾ ਡੀਐਸਪੀ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ ਮਿਲੇ ਹੋ ਇਸ ਸੰਬੰਧੀ?
ਗਏ ਨੇ।
ਕਿ ਉਹਨਾਂ ਨੇ ਤੁਹਾਨੂੰ ਇਨਸਾਫ ਦੀ ਕੀ ਮੰਗ ਕੀਤੀ?
ਸਾਡੇ ਘਰ ਦੇ ਗਏ ਨੇ, ਕੋਈ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਤੇ
ਡੀਐਸਪੀ ਸਾਹਿਬ ਵੱਲੋਂ ਤੁਹਾਨੂੰ ਕੋਈ ਇਨਸਾਫ ਵਗੈਰਾ ਦਿੱਤਾ ਗਿਆ ਕੋਈ ਜੀ ਕਿ ਨਹੀਂ ਦਿੱਤਾ ਗਿਆ?
ਨਹੀਂ, ਉਹਨਾਂ ਨੇ ਐਸਐਚਓ ਕੋਲ ਭੇਜਤਾ, ਐਸਐਚਓ ਨੇ ਉੱਥੇ ਭੇਜਤਾ, ਮੈਨੂੰ ਖੁਦ ਗੱਡੀ 'ਚ ਪਾ ਕੇ ਦੋ ਵਾਰ ਨਾਲ ਲੈ ਗਏ ਤੇ ਸਾਨੂੰ ਕੋਈ ਹਾਂ ਨਾ ਨਹੀਂ ਦੇ ਰਹੇ,
ਕੀ ਮਤਲਬ ਜੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਇਨਸਾਫ ਨਹੀਂ ਦਿੱਤਾ ਗਿਆ ਅਜੇ ਤੱਕ ਕਹਿਣ ਦਾ ਭਾਵ?
ਕੋਈ ਇਨਸਾਫ ਨਹੀਂ ਮਿਲ ਰਿਹਾ।
ਤੇ ਤੁਸੀਂ ਕੋਈ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਦਰਖਾਸਤ ਦਿੱਤੀ ਸੀ ਇਸ ਸੰਬੰਧੀ ਕੋਈ ਜਾਂ ਤੁਹਾਡੀ ਕੁੱਟਮਾਰ ਹੋਈ ਆ?
ਦਿੱਤੀ ਸੀ ਮੈਂ, ਸਾਡੇ ਘਰ ਵੀ ਆ ਕੇ ਮੇਰੀ ਹਾਲਤ ਵੀ ਦੋ ਵਾਰ ਆ ਕੇ ਦੇਖ ਕੇ ਗਏ ਨੇ।
ਤੇ ਉਹਨਾਂ ਵੱਲੋਂ ਕੋਈ ਇਨਸਾਫ ਦੀ ਕੋਈ ਮੰਗ ਹੋਵੇ ਜੇ?
ਨਾਲ ਇੱਥੇ ਤੋਂ ਬਾਬਾ ਭਿੰਦਰ ਸਿੰਘ ਜੀ ਵੀ ਆਏ ਸੀਗੇ ਮੁਲਾਜ਼ਮ ਤੇ ਸੇਵਾ ਸਿੰਘ ਆਏ ਸੀਗੇ।
ਹਾਂਜੀ।
ਤੇ ਉਹਨਾਂ ਨੇ ਸਾਡੀ ਵੀਡੀਓ ਵੀ ਬਣਾ ਕੇ ਲੈ ਕੇ ਗਏ ਨੇ। ਉਸ ਤੋਂ ਬਾਅਦ ਸਾਡੇ ਘਰ ਦੇ ਵੀ ਅੰਮ੍ਰਿਤਸਰ ਜਾ ਕੇ ਆਏ ਨੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਹਾਂਜੀ। ਨਹੀਂ, ਤੁਹਾਨੂੰ ਅੰਮ੍ਰਿਤਸਰ ਵੱਲੋਂ ਤੁਸੀਂ ਮਤਲਬ ਦਰਖਾਸਤ ਲਿਖਤੀ ਦਿੱਤੀ ਸੀ ਤੇ ਉਹਨਾਂ ਵੱਲੋਂ ਤੁਹਾਨੂੰ ਕੋਈ ਇਨਸਾਫ ਦੀ ਕੋਈ ਮੰਗ ਲੱਗਦੀ ਹੈ ਵੀ ਤੁਹਾਨੂੰ ਉਹਨਾਂ ਵੱਲੋਂ ਕੋਈ ਇਨਸਾਫ ਮਿਲੂਗਾ?
ਕੋਈ ਇਨਸਾਫ ਨਹੀਂ ਅੱਜ ਤੱਕ ਮਿਲਿਆ, 1.5 ਮਹੀਨਾ ਹੋ ਗਿਆ,
ਨਾ ਤੁਹਾਨੂੰ ਪੁਲਿਸ ਵੱਲੋਂ ਇਨਸਾਫ ਮਿਲਿਆ, ਨਾ ਤੁਹਾਨੂੰ ਮਿਲਿਆ ਇਨਸਾਫ SGPC ਵੱਲੋਂ, ਹੈ ਨਾ ਜੀ?
ਕੋਈ ਵੀ ਇਨਸਾਫ ਨਹੀਂ ਮਿਲਿਆ ਅੱਜ ਤੱਕ।
ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ, ਉਹ ਤੋਂ ਬਾਅਦ ਫਿਰ ਤੁਸੀਂ ਕਿਹਦਾ ਦਰਵਾਜ਼ਾ ਖੜਕਾਉਂਗੇ ਫਿਰ ਤੁਸੀਂ ਕੋਰਟ ਦਾ ਹੀ?
ਹਾਂ ਜੀ, ਅਸੀਂ ਕਾਨੂੰਨੀ ਕਾਰਵਾਈ ਕਰਨੀ ਚਾਹੁੰਦੇ ਹਾਂ।
ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਫਿਰ ਤੁਸੀਂ ਕੋਰਟ 'ਚ ਜਾਓਗੇ ਨਾ ਇਹ ਤੋਂ ਬਾਅਦ?
ਹਾਂ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਦੁਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕੀ ਘਟਨਾ ਹੋਈ ਤੁਹਾਡੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਮੈਂ ਮਾਛੀਵਾੜਾ ਸਾਹਿਬ ਤੇ ਬਲਵਿੰਦਰ ਕੌਰ ਬੋਲ ਰਹੀ ਹਾਂ। ਇਹ ਚਰਨ ਕਮਲ ਸਾਹਿਬ ਨੂੰ ਸੇਵਾ ਲਈ ਜਾਂਦੀ ਸੀ ਰੋਜ਼ਾਨਾ, ਤੇ ਸਵੇਰੇ ਮੈਂ 5 ਵਜੇ ਸੇਵਾ ਤੇ ਗਈ। ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਮੈਂ ਲੰਗਰ ਵਿੱਚ ਭਾਂਡੇ ਸੇਵਾ ਕਰਨ ਚਲੀ ਜਾਂਦੀ ਸੀ ਤੇ ਉੱਧਰੋਂ ਸੰਗਤ ਆ ਗਈ ਤਰਨਤਾਰਨ ਸਾਹਿਬ ਤੇ 2-3 ਬੱਸਾਂ ਆ ਗਈਆਂ। ਤੇ ਜਦ ਮੈਂ ਇੱਧਰੋਂ ਅੰਦਰੋਂ ਨਿਕਲ ਰਹੀ ਸੀ ਸੇਵਾ ਕਰਕੇ ਤੇ ਦਰਵਾਜ਼ੇ ਲੰਗਰ ਦੇ ਬੰਦ ਸਨ ਤੇ ਮੈਂ ਦਰਵਾਜ਼ੇ ਖੋਲ੍ਹ ਦਿੱਤੇ ਤੇ ਸੰਗਤ ਉਤਰ ਕੇ ਬੱਸਾਂ ਤੇ ਅੰਦਰ ਪ੍ਰਸ਼ਾਦਾ ਛਕਣ ਆ ਗਈ। ਤੇ ਉਸ ਤੋਂ ਬਾਅਦ ਸੰਗਤ ਬੈਠ ਕੇ ਆਪੇ ਪਲੇਟਾਂ ਲੈ ਕੇ, ਇੱਕ ਬੇਟਾ ਆਇਆ ਉੱਧਰੋਂ, ਮੈਂ ਉਹਨੂੰ ਕਿਹਾ ਬੇਟੇ ਟਾਟ ਵਿਛਾ ਦੇ, ਸੰਗਤ ਥੱਲੇ ਬੈਠ ਗਈ। ਸੰਗਤ ਨੇ ਆਪਣੇ ਹੀ ਕੋਲੋਂ ਪਰੌਂਠੇ ਕੱਢ ਕੇ ਆਪ ਛਕਣ ਲੱਗ ਪਏ। ਇੱਧਰੋਂ ਹੈੱਡ ਗ੍ਰੰਥੀ ਬਾਬਾ ਜੀ ਆ ਰਹੇ ਸੀ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਬਾਬਾ ਜੀ ਬੇਨਤੀ ਹੈ, ਸੰਗਤ ਪ੍ਰਸ਼ਾਦਾ ਛਕਣ ਆ ਗਈ, ਬਾਹਰੋਂ ਬੱਸਾਂ ਆਈਆਂ ਨੇ। ਕਹਿੰਦੇ ਕੋਈ ਗੱਲ ਨਹੀਂ, ਮੈਂ ਅੰਦਰ ਜਾ ਕੇ ਪ੍ਰਸ਼ਾਦ ਲਾਉਣਾ ਦੇਖਦਾ। ਤੇ ਜਦ ਬਾਬਾ ਜੀ ਨੇ ਦੇਖਿਆ ਦਾਲ ਦੇ ਵਿੱਚ ਹਲਾਏ, ਕੜਛੇ ਮਾਰੇ ਤੇ ਪ੍ਰਸ਼ਾਦਾ ਨਹੀਂ ਤਿਆਰ ਸੀ। ਤੇ ਸੰਗਤ ਨੂੰ ਮੈਂ ਜ਼ਬਰਦਸਤੀ ਥੋੜ੍ਹਾ ਕਿਹਾ ਵੀ ਹਾਂ ਪ੍ਰਸ਼ਾਦਾ ਤੁਸੀਂ ਛਕਾ, ਉਹਨਾਂ ਨੇ ਆਪਣੇ ਕੋਲੋਂ ਹੀ ਕੱਢ ਕੇ ਪ੍ਰਸ਼ਾਦਾ ਛਕ ਲਿਆ ਤੇ ਇੱਕ ਮੇਰੇ ਪਰੌਂਠਾ ਮੈਨੂੰ ਵੀ ਦੇ ਦਿੱਤਾ ਤੇ ਚਾਹ ਤੇ ਅਚਾਰ ਮੰਗਿਆ। ਇਹ ਉਸ ਤੋਂ ਇੰਨਾ ਹੋਣ ਤੋਂ ਬਾਅਦ ਪਿਆਰਾ ਸਰੂਪ ਸਿੰਘ ਖੂਹ ਸਾਹਿਬ ਤੋਂ ਦੌੜ ਕੇ ਆਇਆ। ਖੂਹ ਸਾਹਿਬ ਤੋਂ ਆ ਕੇ ਮੇਰੇ ਨਾਲ ਬਹਿਸ ਕਰਨ ਲੱਗਾ, ਤੂੰ ਕੌਣ ਆ ਸੰਗਤ ਬਿਠਾਉਣ ਵਾਲੀ? ਮੈਂ ਕਿਹਾ ਬਾਬਾ ਜੀ ਮੈਂ ਸੰਗਤ ਨੂੰ ਨਹੀਂ ਬਿਠਾਇਆ, ਸੰਗਤ ਆਪ ਹੀ ਆ ਕੇ ਅੰਦਰ ਬੈਠ ਗਈ ਪਲੇਟਾਂ ਲੈ ਕੇ। ਤੇ ਬੇਨਤੀ ਕਰੀਏ ਬਾਬਾ ਜੀ ਨੂੰ, ਬਾਬਾ ਜੀ ਪ੍ਰਸ਼ਾਦਾ ਛਕਾ ਦਿਓ, ਸੰਗਤ ਆਈ। ਤੇ ਬਾਬਾ ਜੀ ਨੇ ਅੰਦਰ ਜਾ ਕੇ ਪੁੱਛਿਆ, ਇਹਨਾਂ ਨੇ ਬੋਲਿਆ ਅੱਗੋਂ ਤੇ ਅਸੀਂ ਨਹੀਂ ਹਜੇ ਛਕਾਉਣਾ। ਤੇ ਸੰਗਤ ਅੱਧੀ ਸੰਗਤ ਇਸ ਤਰ੍ਹਾਂ ਹੀ ਪਲੇਟਾਂ ਰੱਖ ਕੇ ਚਲੀ ਗਈ, ਅੱਧੀ ਸੰਗਤ ਆਪਣੇ ਪਰੌਂਠੇ ਕੱਢ ਕੇ ਜਿੰਨੇ ਲਿਆਂਦੇ ਸੀ ਇੱਕ ਇੱਕ ਪਰੌਂਠਾ ਆਪਣਾ ਛਕ ਕੇ ਚਾਹ ਪਾਣੀ ਦੇ ਨਾਲ।
ਇਹ ਗੱਲ ਤੁਹਾਨੂੰ ਮਾਤਾ ਜੀ ਕਿਹਨੇ ਕਹੀ ਆ ਵੀ ਅਸੀਂ ਨਹੀਂ ਪ੍ਰਸ਼ਾਦਾ ਛਕਾਉਣਾ ਹੈਗਾ ਜੀ?
ਇਹ ਅੰਦਰੋਂ ਇਹਨੇ ਲਾਂਗਰੀ ਪੰਮੇ ਨੇ ਜਵਾਬ ਦਿੱਤਾ, ਅਸੀਂ ਪ੍ਰਸ਼ਾਦਾ ਨਹੀਂ ਹਜੇ ਛਕਾਉਣਾ।
ਨਹੀਂ, ਇਸ ਨੇ ਕਿਸ ਗੱਲੋਂ ਜਵਾਬ ਦਿੱਤਾ, ਮਤਲਬ ਕਿ ਕੋਈ
ਹਜੇ ਟਾਈਮ ਨਹੀਂ ਹੋਇਆ, ਇਹਨਾਂ ਨੇ ਬਾਬਾ ਜੀ ਨੂੰ ਜਵਾਬ ਇਹ ਦਿੱਤਾ ਹੈੱਡ ਗ੍ਰੰਥੀ ਨੇ।
ਨਹੀਂ, ਟਾਈਮ ਦਾ ਮਤਲਬ ਕਿ ਉੱਥੇ ਤਾਂ ਜਦੋਂ ਕੋਈ ਸੰਗਤ ਆ ਜਾਵੇ, ਉਹ ਤਾਂ ਜਦੋਂ ਸੰਗਤ ਕੀ ਆ ਗਈ, ਉਹਨੂੰ ਪ੍ਰਸ਼ਾਦਾ ਛਕਾਉਂਦਾ ਤਾਂ ਆਪਣਾ ਪਹਿਰੇਦਾਰ ਤੇ ਫਰਜ਼ ਬਣਦਾ। ਉਹ ਇਹਨਾਂ ਨੇ ਕਿਉਂ ਇੱਦਾਂ ਕਿਹਾ ਜੀ?
ਇਹ ਇਹਨਾਂ ਨੇ ਆਪਣੇ ਟਾਈਮ ਬੰਨੇ ਹੋਏ ਆ। ਫਿਰ ਬਾਬਾ ਜੀ ਮੁੜ ਗਏ ਹੈੱਡ ਗ੍ਰੰਥੀ। ਤੋਂ ਬਾਅਦ ਇਹਨਾਂ ਨੇ ਕਿ ਸਾਰੇ ਇਕੱਠੇ ਹੋ ਗਏ। ਇਹਨਾਂ ਨੇ ਮੈਨੇਜਰ ਸਾਹਿਬ ਨੂੰ ਫੋਨ ਕਰਿਆ, ਮੈਨੇਜਰ ਸਾਹਿਬ ਦੇ ਉਹਦੀ ਪਤਨੀ ਆ ਗਈ, ਸਰੂਪ ਸਿੰਘ ਦੀ ਪਤਨੀ ਤਵੀ ਤੋਂ ਉੱਠ ਕੇ ਆ ਗਈ। ਪ੍ਰਸ਼ਾਦੇ ਆਏ ਨਾ, ਪ੍ਰਸ਼ਾਦਾ ਬਣਾਉਂਦੇ ਹੁੰਦੇ ਸੀ। ਤੇ ਬਿੰਦਰ ਕੌਰ, ਗੁਰਵਿੰਦਰ ਕੌਰ ਦੋਨੋਂ ਭੈਣਾਂ ਉੱਠ ਕੇ ਆ ਗਈਆਂ ਤਵੀ ਤੋਂ। ਉੱਠ ਕੇ ਆ ਕੇ ਉਹਨਾਂ ਨੇ ਮੈਨੂੰ ਧੱਕੇ ਦੇ ਕੇ ਥੱਲੇ ਸੁੱਟਿਆ ਪਹਿਲਾਂ ਤਾਂ।
ਉਹ ਆਪਣੀ ਡਿਊਟੀ ਤੇ ਬੈਠੀ ਸੀ ਉਸ ਟਾਈਮ ਮਾਤਾ ਜੀ, ਜਿਸ ਟਾਈਮ ਉਹ ਉੱਠ ਕੇ ਆਈਆਂ ਉੱਥੋਂ?
ਹਾਂ ਜੀ, ਆਪਣੀ ਡਿਊਟੀ ਤੇ ਬੈਠੀਆਂ ਸੀ। ਉੱਥੋਂ ਉੱਠ ਕੇ ਆ ਕੇ ਧੱਕੇ ਮਾਰ ਕੇ ਥੱਲੇ ਸਿੱਟ ਦਿੱਤਾ। ਤੇ ਉਸ ਤੋਂ ਬਾਅਦ ਮੈਂ ਖੜੀ ਹੋ ਗਈ ਉੱਠ ਕੇ। ਫਿਰ ਸੰਗਤ ਜਿਹੜੀ ਬਾਹਰਲੀ ਸੀ ਤਰਨਤਾਰਨ ਸਾਹਿਬ ਤੇ ਆਈ, ਉਹਨਾਂ ਨੇ ਛਡਾਇਆ, ਤੁਸੀਂ ਮਾਰ ਕਿਉਂ ਰਹੇ ਆ ਅਸੀਂ ਸਾਡੇ ਪ੍ਰਸ਼ਾਦੇ ਪਿੱਛੇ? ਤੇ ਸੰਗਤ ਛਡਾਉਂਦੀ ਰਹੀ, ਪਰ ਇਹਨਾਂ ਨੇ ਮੈਨੂੰ ਛੱਡਿਆ ਨਹੀਂ। ਇਕੱਠੇ ਹੋ ਕੇ ਉੱਥੇ ਧੱਕੇ ਦੇ ਕੇ ਛੱਡ ਕੇ, ਉਸ ਤੋਂ ਬਾਅਦ ਮੈਨੂੰ ਖਿੱਚ ਕੇ ਬਿੰਦਰ ਦੋਨਾਂ ਤੇ ਗੁਰਵਿੰਦਰ ਦੋਨਾਂ ਬਾਹਾਂ ਤੇ ਫੜ ਕੇ ਪਿੱਛੇ ਤੋਂ ਮੇਜਰ ਸਾਹਿਬ ਦੇ ਘਰ ਆਈ ਤੇ ਪਿਆਰੇ ਸਿੰਘ ਦੇ ਘਰ ਵਾਲੀ ਪਿੱਛੇ ਤੋਂ ਮੇਰੇ ਗੋਡੇ ਲੱਤਾਂ ਮਾਰਦੇ ਗਏ ਤੇ ਮੈਨੂੰ ਪਿਛਲੇ ਦਫ਼ਤਰ ਦੇ ਵਿੱਚ ਕੁੰਡਾ ਲਾਇਆ, ਉੱਥੇ ਮਾਰਿਆ। ਬਹੁਤ ਜ਼ਿਆਦਾ ਜ਼ਬਰਦਸਤ ਮੇਰੇ ਤੇ ਹਮਲਾ ਕੀਤਾ ਇਹਨਾਂ ਨੇ ਇਕੱਠੇ ਹੋ ਕੇ। ਪਿਆਰਾ ਸਿੰਘ ਵੀ, ਸਰੂਪ ਸਿੰਘ ਅੰਦਰ ਸੀਗੇ ਤੇ ਉੱਥੇ ਹੀ ਸਾਰੇ ਸੀਗੇ, ਮਾਰਨ ਲੱਗੇ। ਮੇਜਰ ਸਾਹਿਬ ਵੀ ਉੱਥੇ ਸੀ ਫਿਰ ਤੇ ਇਹਨਾਂ ਦੀਆਂ ਫੈਮਲੀਆਂ ਵੀ ਉੱਥੇ ਸੀ। ਤੇ ਦਰਵਾਜ਼ਾ ਤੋੜ ਕੇ ਮੈਂ ਪੈਰ ਮਾਰਿਆ, ਲੱਤ ਮਾਰ ਕੇ ਅੰਦਰੋਂ ਸ਼ੀਸ਼ੇ ਦਾ ਦਰਵਾਜ਼ਾ ਤੋੜ ਕੇ ਗੇਟ ਤੋਂ ਬਾਹਰ ਆਈ, ਕਿਉਂਕਿ ਗੇਟ ਤਾਂ ਕਰਕੇ ਖੁੱਲ ਗਿਆ ਸੀ, ਜਿਹੜੀ ਸੰਗਤ ਛਡਾ ਰਹੀ ਸੀ ਤਰਨਤਾਰਨ ਸਾਹਿਬ ਦੀ, ਇਹਨਾਂ ਨੇ ਛੱਡਿਆ ਨਹੀਂ, ਉਹ ਛਡਾ ਰਹੇ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਸੰਗਤ ਹਾਰ ਕੇ ਜਾਂ ਇਹਨਾਂ ਨੇ ਸੰਗਤ ਨੂੰ ਵੀ ਧੱਕੇ ਦਿੱਤੇ। ਸੰਗਤ ਨੇ ਨਿਕਲ ਕੇ ਬਾਹਰ ਦਰਵਾਜ਼ਾ ਖੋਲ੍ਹਿਆ, ਬੱਸਾਂ ਲੈ ਕੇ ਚਲੇ ਗਈ।
ਤੇ ਮੈਨੇਜਰ ਸਾਹਿਬ ਦੇ ਦਾ ਬਿਆਨ ਇਹ ਨੇ ਮੇਰੇ ਕੋਲ, ਮੈਨੂੰ ਉਹਨਾਂ ਨੇ ਜਦ ਮੈਂ ਪੁੱਛਿਆ ਕਿ ਤੁਸੀਂ ਬੀਬੀ ਦੀ ਕੁੱਟਮਾਰ ਕੀਤੀ ਹੈ, ਉਹ ਕਹਿੰਦਾ ਕਿ ਸਾਡੇ ਕੋਲ ਵੀਡੀਓ ਆ, ਵੀਡੀਓ ਸਾਨੂੰ ਦਿਖਾ ਕੇ ਕਹਿੰਦੇ ਵੀ ਦੇਖੋ ਬੀਬੀ ਜਾ ਰਹੀ ਹੈ ਭਲੀ ਚੰਗੀ, ਵੀ ਇੱਦਾਂ ਦਾ ਤਾਂ ਕੋਈ ਗੱਲ ਹੈ ਨਹੀਂ ਗੀ। ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਦਫ਼ਤਰ ਦੀ ਵੀਡੀਓ ਦਿਖਾਓ, ਉਹ ਕਹਿੰਦੇ ਸਾਡੇ ਕੋਲ ਹੈ ਨਹੀਂ ਗੀ। ਤੇ ਤੁਸੀਂ ਇਸ ਬਾਰੇ ਸਾਨੂੰ ਕੁਝ ਚਾਨਣਾ ਪਾਓ ਮਾਤਾ ਜੀ।
ਇਹ ਦਫ਼ਤਰ ਦੀ ਵੀਡੀਓ ਤਾਂ ਇਹਨਾਂ ਨੇ ਕੱਟ ਦਿੱਤੀ ਸੀਗੀ।
ਹਾਂਜੀ।
ਦਫ਼ਤਰ ਦੀ ਵੀਡੀਓ ਕੱਟ ਕੇ ਇਹਨਾਂ ਨੇ ਤਾਂ ਮੇਰੀ ਮਾਰ ਕੁੱਟ ਕੀਤੀ ਇਹਨਾਂ ਨੇ, ਪਹਿਲੀ ਰਾਜਸ ਰਚੀ ਹੋਈ ਸੀਗੀ। ਤੇ ਮੈਂ ਤੱਤੇ ਘਾਹ ਬਾਹਰ ਇਹਨਾਂ ਨੂੰ ਅੰਦਰੋਂ ਬਾਹਰੋਂ ਕੁੰਡਾ ਲਾ ਕੇ ਭੱਜੀ ਤੇ ਤਕਲੀਫ ਬਹੁਤ ਸੀ ਮੈਨੂੰ।
ਹਾਂਜੀ।
ਭੱਜ ਕੇ ਜਾ ਕੇ ਕੋਈ ਰਾਹੀ ਜਾ ਰਿਹਾ ਸੀ, ਉਸ ਬੱਚੇ ਨੂੰ ਹੱਥ ਕੀਤਾ, ਆਪਣੇ ਬੱਚੇ ਨੂੰ ਘੁਮਾਉਂਦਾ ਜਾਂਦਾ ਸੀ ਵੀ ਮੈਨੂੰ ਬਹੁਤ ਮਾਰ ਕਟਾਈ ਕਰੀ ਹੈ, ਮੈਨੂੰ ਸਕੂਟਰੀ 'ਤੇ ਬਿਠਾ ਕੇ ਮੈਨੂੰ ਸਾਡੇ ਘਰਦਿਆਂ ਕੋਲ ਪਹੁੰਚਾ ਦਿਓ। ਉਹਨਾਂ ਨੇ ਪਤਾ ਨਹੀਂ ਕਿਹੜੀ ਗੱਡੀ ਦੇ ਵਿੱਚ ਮੈਨੂੰ ਕਿੱਥੇ ਕਿਵੇਂ ਪਹੁੰਚਾਇਆ ਤੇ ਮੇਰੇ ਬਹੁਤ ਤਕਲੀਫ ਸੀ ਮੈਨੂੰ।
ਜਿਹੜੀ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੀ ਲਿਖਤੀ ਦਰਖਾਸਤ ਦਿੱਤੀ ਸੀ ਕੋਈ ਉਹਨਾਂ ਦੇ ਖਿਲਾਫ, ਮਤਲਬ ਕਿ ਜਿੱਦਾਂ ਤੁਹਾਡੀ ਕੁੱਟਮਾਰ ਹੋਈ ਆ?
ਦਿੱਤੀ ਹੈ ਦਰਖਾਸਤ ਅਸੀਂ, ਕੋਈ ਸਾਡੀ ਪੜਤਾਲ ਨਹੀਂ ਹੋ ਰਹੀ।
ਤੇ ਤੁਸੀਂ ਕਦੇ ਡੀਐਸਪੀ ਸਾਹਿਬ ਨੂੰ ਮਿਲੇ ਹੋ, ਆਪਣੇ ਸਮਰਾਲਾ ਡੀਐਸਪੀ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ ਮਿਲੇ ਹੋ ਇਸ ਸੰਬੰਧੀ?
ਗਏ ਨੇ,
ਕਿ ਉਹਨਾਂ ਨੇ ਤੁਹਾਨੂੰ ਇਨਸਾਫ ਦੀ ਕੀ ਮੰਗ ਕੀਤੀ?
ਸਾਡੇ ਘਰ ਦੇ ਗਏ ਨੇ, ਕੋਈ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਤੇ
ਡੀਐਸਪੀ ਸਾਹਿਬ ਵੱਲੋਂ ਤੁਹਾਨੂੰ ਕੋਈ ਇਨਸਾਫ ਵਗੈਰਾ ਦਿੱਤਾ ਗਿਆ ਕੋਈ ਜੀ ਕਿ ਨਹੀਂ ਦਿੱਤਾ ਗਿਆ?
ਨਹੀਂ, ਉਹਨਾਂ ਨੇ ਐਸਐਚਓ ਕੋ ਭੇਜਤਾ, ਐਸਐਚਓ ਨੇ ਉੱਥੇ ਭੇਜਤਾ। ਮੈਨੂੰ ਖੁਦ ਗੱਡੀ 'ਚ ਪਾ ਕੇ ਦੋ ਵਾਰ ਨਾਲ ਲੈ ਗਏ ਤੇ ਸਾਨੂੰ ਕੋਈ ਹਾਂ ਨਾ ਨਹੀਂ ਦੇ।
ਕੀ ਮਤਲਬ ਜੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਇਨਸਾਫ ਨਹੀਂ ਦਿੱਤਾ ਗਿਆ ਅਜੇ ਤੱਕ? ਕਹਿਣ ਦਾ ਭਾਵ।
ਕੋਈ ਇਨਸਾਫ ਨਹੀਂ ਮਿਲ ਰਿਹਾ।
ਤੇ ਤੁਸੀਂ ਕੋਈ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਦਿਖਾ ਦਿੱਤੀ ਸੀ ਇਸ ਸੰਬੰਧੀ ਕੋਈ, ਜਦ ਤੁਹਾਡੀ ਕੁੱਟਮਾਰ ਹੋਈ ਆ?
ਦਿੱਤੀ ਸੀ ਮੈਂ, ਸਾਡੇ ਘਰ ਵੀ ਆ ਕੇ ਮੇਰੀ ਹਾਲਤ ਵੀ ਦੋ ਵਾਰ ਆ ਕੇ ਦੇਖ ਕੇ ਗਏ ਨੇ।
ਤੇ ਉਹਨਾਂ ਵੱਲੋਂ ਕੋਈ ਇਨਸਾਫ ਦੀ ਕੋਈ ਮੰਗ ਹੋਵੇ ਜੇ?
ਨਾਲ ਇੱਥੇ ਤੋਂ ਬਾਬਾ ਭਿੰਦਰ ਸਿੰਘ ਜੀ ਵੀ ਆਏ ਸੀਗੇ ਮੁਲਾਜ਼ਮ ਤੇ ਸੇਵਾ ਸਿੰਘ ਆਏ ਸੀਗੇ ਤੇ ਉਹਨਾਂ ਨੇ ਆ ਸਾਡੀ ਵੀਡੀਓ ਵੀ ਬਣਾ ਕੇ ਲੈ ਕੇ ਗਏ ਨੇ।
ਹਾਂਜੀ।
ਉਸ ਤੋਂ ਬਾਅਦ ਸਾਡੇ ਘਰ ਦੇ ਵੀ ਅੰਮ੍ਰਿਤਸਰ ਜਾ ਕੇ ਆਏ ਨੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਹਾਂਜੀ। ਨਹੀਂ, ਤੁਹਾਨੂੰ ਅੰਮ੍ਰਿਤਸਰ ਵੱਲੋਂ ਤੁਸੀਂ ਮਤਲਬ ਦਿਖਾ ਲਿਖਤੀ ਦਿੱਤੀ ਸੀ ਤੇ ਉਹਨਾਂ ਵੱਲੋਂ ਤੁਹਾਨੂੰ ਕੋਈ ਇਨਸਾਫ ਦੀ ਕੋਈ ਮੰਗ ਲੱਗਦੀ ਹੈ ਵੀ ਤੁਹਾਨੂੰ ਉਹਨਾਂ ਵੱਲੋਂ ਕੋਈ ਇਨਸਾਫ ਮਿਲੂਗਾ?
ਕੋਈ ਇਨਸਾਫ ਨਹੀਂ ਅੱਜ ਤੱਕ ਮਿਲਿਆ, 1.5 ਮਹੀਨਾ ਹੋ ਗਿਆ।
ਨਾ ਤੁਹਾਨੂੰ ਪੁਲਿਸ ਵੱਲੋਂ ਇਨਸਾਫ ਮਿਲਿਆ, ਨਾ ਤੁਹਾਨੂੰ ਮਿਲਿਆ ਇਨਸਾਫ ਐਸਜੀਪੀਸੀ ਵੱਲੋਂ, ਹੈ ਨਾ ਜੀ?
ਕੋਈ ਵੀ ਇਨਸਾਫ ਨਹੀਂ ਮਿਲਿਆ ਅੱਜ ਤੱਕ।
ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ, ਉਹ ਤੋਂ ਬਾਅਦ ਫਿਰ ਤੁਸੀਂ ਕਿਹਦਾ ਦਰਵਾਜ਼ਾ ਖੜਕਾਉਂਗੇ ਫਿਰ ਤੁਸੀਂ ਕੋਰਟ ਦਾ ਹੀ?
ਹਾਂ ਜੀ, ਅਸੀਂ ਕਾਨੂੰਨੀ ਕਾਰਵਾਈ ਕਰਨੀ ਚਾਹੁੰਦੇ ਹਾਂ।
ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਫਿਰ ਤੁਸੀਂ ਕੋਰਟ 'ਚ ਜਾਓਗੇ ਨਾ ਇਹ ਤੋਂ ਬਾਅਦ?
ਹਾਂ ਜੀ।
ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।